ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਜਿਹੜੀ ਆਪਾਂ ਤੁਹਾਨੂੰ ਵੀਡੀਓ ਪਾਉਣ ਲੱਗੇ ਹਾਂ, ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀ ਜੀ ਸ਼ਾਮ ਵਾਲੀ ਵੀਡੀਓ ਵੀ ਤੁਸੀਂ ਕੱਟ ਪੀਸਾਂ ਦੀ ਪਾਓ, ਤੇ ਉਹ ਆਪਾਂ ਤੁਹਾਨੂੰ ਪਾ ਰਹੇ ਹਾਂ। ਇਹਦੇ ਵਿੱਚ ਆਪਾਂ ਇਕੱਲੇ ਰੰਗ ਰਸ਼ੀਆ ਦੇ ਹੀ ਨਹੀਂ ਹੈਗੇ, ਰੰਗ ਰਸ਼ੀਆ ਦੇ, ਦਾਸ ਦੇ ਤੇ ਲੀਲਨ ਦੇ। ਲੀਲਨ ਦਾ ਵੀ ਆਪਾਂ ਨੇ ਜਿਹੜੇ ਕੁਛ ਕੁ ਪੀਸ ਆਪਣੇ ਕੋਲੇ ਹੈਗੇ ਸੀਗੇ, ਉਹ ਆਪਾਂ ਸੇਮ ਪ੍ਰਾਈਸ 'ਚ ਹੀ ਦੇਵਾਂਗੇ, ਜਿਹੜਾ ਪ੍ਰਾਈਸ ਆਪਣਾ ਇਹ ਕੱਟ ਪੀਸਾਂ ਦਾ ਚੱਲ ਰਿਹਾ ਰੰਗ ਰਸ਼ੀਆ ਦਾ, ਦਾਸ ਦਾ। ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਸੂਟ, ਪੂਰਾ ਸੂਟ ਬਣ ਜਾਂਦਾ ਹੈਗਾ। ਬਾਕੀ ਡਿਟੇਲਿੰਗ ਦੀ ਤੁਹਾਨੂੰ ਕੋਈ ਨੀਡ ਹੈ ਹੀ ਨਹੀਂ ਕਿ ਤੁਹਾਨੂੰ ਪਤਾ ਹੀ ਹੈ ਵੀ ਦਾਸ ਦਾ ਬ੍ਰਾਂਡ, ਲੀਬਿਆ ਕਾਟਨ ਕਿੱਦਾਂ ਦੀ ਹੈਗੀ, ਤੁਹਾਡੇ ਸਾਰਿਆਂ ਕੋਲੇ ਜਾ ਚੁੱਕੇ ਨੇਗੇ ਸੂਟ। ਤੇ ਬਾਕੀ ਬਹੁਤ ਵਧੀਆ ਹੈਗਾ, ਟਰਸਟੇਬਲ ਜਿਹਾ ਫੈਬਰਿਕ ਹੈਗਾ, ਬਿਲਕੁਲ ਸੀ ਥਰੂ ਨਹੀਂ ਹੈਗਾ। ਤੇ ਰੰਗ ਰਸ਼ੀਆ ਦਾ ਵੀ ਬਹੁਤ ਵਧੀਆ, ਭੈਣਾਂ ਕੋਲੇ ਕੱਲ੍ਹ ਹੀ ਆਪਾਂ ਨੇ ਡਿਲੀਵਰੀਜ਼ ਕੀਤੀਆਂ ਸੀ ਜਿਹੜੀਆਂ ਹੈ ਨਾ, ਬਹੁਤ ਜਲਦੀ ਪਹੁੰਚ ਰਹੀਆਂ ਨੇ। ਸਾਰੇ ਕਹਿ ਰਹੇ ਨੇ ਬਹੁਤ ਵਧੀਆ ਉਹ ਹੈਗਾ, ਫਾਸਟ ਹੋ ਤੇ ਭੇਜ ਰਹੇ ਹੋ, ਬਹੁਤ ਅੱਛਾ ਹੈਗਾ, ਸਾਰਾ ਬਹੁਤ ਵਧੀਆ ਚੱਲ ਰਿਹਾ ਜੀ, ਵਾਹਿਗੁਰੂ ਦੀ ਕਿਰਪਾ ਹੈ ਤੇ ਸਾਰਿਆਂ ਦਾ ਰਿਸਪੌਂਸ ਬਹੁਤ ਅੱਛਾ ਹੈਗਾ। ਤੇ ਹੁਣ ਇਹਦੇ ਵਿੱਚ ਆਪਣੇ ਕੋਲ ਲੀਲਨ ਦੇ ਆਪਾਂ ਨੇ ਵੀਡੀਓ ਇੱਕ ਹੀ ਪਾਈ ਸੀ, ਆਪਾਂ ਨੂੰ ਥੋੜ੍ਹੇ ਕੁ ਸਟੱਫ ਹੀ ਮਿਲਿਆ ਸੀਗਾ ਕੱਟ ਪੀਸਾਂ ਦੇ ਵਿੱਚ। ਲੀਲਨ ਦੇ ਵਿੱਚ ਆਪਾਂ ਇੱਕ ਸੌ ਚਾਲੀ ਰੁਪਏ ਪਰ ਮੀਟਰ, ਸੱਤ ਸੌ ਦਾ ਸੂਟ ਪਾਇਆ ਸੀ, ਬਟ ਅੱਜ ਆਪਾਂ ਜਿਹੜੇ ਵੀ ਹੈਗੇ ਪੀਸ ਉਹ ਛੇ ਸੌ ਪੱਚੀ ਦਾ ਹੀ ਦੇਵਾਂਗੇ ਤੁਹਾਨੂੰ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਨੀ ਆ, ਮਿਕਸ ਅਪ ਜੇ ਹੈਗੇ ਆ, ਦਾਸ ਦੇ ਵੀ ਹੈ। ਤੇ ਦੇਖੋ ਜੀ, ਇਹ ਢਾਈ ਮੀਟਰ ਦੀ ਸ਼ਰਟ ਹੈ, ਦਾਸ ਬ੍ਰਾਂਡ, ਲੀਬੀਆ ਕਾਟਨ, ਬਿਲਕੁਲ ਵੀ ਸੀ ਥਰੂ ਨਹੀਂ। ਜਿਹੜੇ ਨਵੇਂ ਆਪਣੇ ਵੀਡੀਓਜ਼ ਦੇਖੋਗੇ ਵਿਊਅਰਸ ਨੇ, ਉਹਨਾਂ ਨੂੰ ਦੱਸਣਾ ਚਾਹਾਂਗੇ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ ਗੇ ਇਹਨੂੰ। ਤੇ ਬਿਲਕੁਲ ਵੀ ਨਾ ਤਾਂ ਇਹਨਾਂ ਦੇ ਕਲਰ ਜਾਂਦੇ, ਨਾ ਹੀ ਇਹ ਸ਼ਰਿੰਕਿੰਗ ਹੁੰਦੇ, ਤੇ ਬਾਕੀ ਇਹਨਾਂ ਦੇ ਵਿੱਚ ਇੱਕ ਇੱਕ ਪਰਸੈਂਟ ਵੀ ਰਲਾ ਨਹੀਂ ਹੈਗਾ, ਬਿਲਕੁਲ ਪਿਓਰ ਕਾਟਨ। ਲਓ ਜੀ, ਤੇ ਉਸ ਤੋਂ ਬਾਅਦ ਆਪਣੇ ਕੋਲੇ ਢਾਈ ਮੀਟਰ ਦੀ ਸ਼ਰਟ ਪੀਸ ਇਹ ਹੈ, ਇਹ ਵੀ ਦਾਸ ਬ੍ਰਾਂਡ ਦੀ ਹੈ। ਤੇ ਇਹ ਵਾਲਾ ਵੀ ਲੀਬੀਆ ਕਾਟਨ ਦਾਸ ਬ੍ਰਾਂਡ, ਤਿੰਨ ਮੀਟਰ ਦੀ ਸ਼ਰਟ ਅਵੇਲੇਬਲ ਹੈ। ਤੇ ਉਸ ਤੋਂ ਬਾਅਦ ਇਹ ਵੀ ਤਿੰਨ ਮੀਟਰ ਦੀ ਹੈਗੀ ਹੈ ਜੀ, ਮੈਂ ਦੂਰੋਂ ਕਰਕੇ ਤੁਹਾਨੂੰ ਦਿਖਾਵਾਂਗੀ। ਤੇ ਉਸ ਤੋਂ ਬਾਅਦ ਇਹ ਆ ਗਿਆ ਜੀ ਚਾਰ ਤੀਹ ਦਾ, ਇਹ ਚਾਰ ਤੀਹ ਦਾ ਪੀਸ ਹੈ ਜੀ, ਲੀਬੀਆ ਬਾਈ ਦਾਸ ਬ੍ਰਾਂਡ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਮੀਟਰ ਦਾ ਪੀਸ, ਕਿਸੇ ਨੇ ਫਰੋਕ ਬਣਾਉਣੀ ਹੈ, ਕੁੜਤਾ ਬਣਾਉਣਾ ਹੈ, ਜਾਂ ਫਿਰ ਕਿਸੇ ਨੇ ਆਪਣਾ ਤਿੰਨ ਮੀਟਰ ਨਾਲ ਬੱਚੇ ਦਾ ਬਣਾਉਣਾ, ਜਾਂ ਫਿਰ ਕੋਈ ਡਿਜ਼ਾਈਨਿੰਗ ਬਣਾ ਕੇ ਪਾ ਕੇ ਬਣਾਉਣਾ ਹੈਗਾ। ਇਹ ਵੀ ਤਿੰਨ ਮੀਟਰ ਦਾ ਹੈਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਤਿੰਨ ਸੱਠ, ਤੇ ਇਹ ਵੀ ਸਾਢੇ ਤਿੰਨ ਮੀਟਰ ਦਾ ਹੈਗਾ ਜੀ, ਤੇ ਇਹ ਵੀ ਤਿੰਨ ਦਸ ਦਾ। ਤੇ ਨੈਕਸਟ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਤਿੰਨ ਮੀਟਰ ਦੀ ਸ਼ਰਟ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਸੱਤਰ ਦਾ ਪੀਸ ਹੈ ਐਂਡ ਇੱਕ ਤੀਹ ਦਾ ਪੀਸ ਹੈ ਇਹਦੇ ਵਿੱਚ। ਇਹ ਦਾਸ ਦੇ ਹੀ ਚੱਲ ਰਹੇ ਨੇ, ਮੈਂ ਤੁਹਾਨੂੰ ਦੱਸੀ ਜਾਵਾਂਗੀ। ਉਸ ਤੋਂ ਬਾਅਦ ਆ ਗਿਆ ਜੀ ਇਹ ਵੀ ਦਾਸ ਬ੍ਰਾਂਡ ਦਾ। ਲਓ ਜੀ, ਚੈੱਕ ਕਰੀ ਚੱਲੋ। ਤੇ ਨੈਕਸਟ ਦੇਖੋ ਜੀ, ਇਹ ਤਿੰਨ ਵੀਹ ਦਾ ਪੀਸ ਹੈ ਜੀ। ਕੋਸ਼ਿਸ਼ ਕਰਾਂਗੇ ਤੁਹਾਨੂੰ ਪ੍ਰਿੰਟ ਸਮਝ ਆ ਸਕੇ। ਇੱਕ ਸੱਤਰ ਦਾ ਪੀਸ ਹੈ ਜੀ ਇਹ। ਜੇ ਕਿਸੇ ਬੱਚੇ ਦੀ ਬਣਾਉਣੀ ਹੈ ਤੁਸੀਂ ਸ਼ਰਟ, ਜਾਂ ਤੁਹਾਡਾ ਘੇਰੇ ਉੱਨੀ ਵੀਹ ਇੰਚ ਘੇਰੇ ਦੇ ਅਕੋਰਡਿੰਗ ਲੈਂਥ ਬਣਾਉਣਗੇ ਹਾਫ ਬਾਜੂ ਦੀ। ਐਂਡ ਤਿੰਨ ਵੀਹ ਦਾ ਪੀਸ ਹੈ ਜੀ। ਤੇ ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਦੋ ਚਾਲੀ ਦਾ। ਐਂਡ ਨੈਕਸਟ ਆ ਗਿਆ ਜੀ ਇੱਕ ਸੱਤਰ ਦਾ ਤੇ ਦੋ ਨੱਬੇ ਦਾ ਜੀ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਸੱਠ ਦਾ ਪੀਸ ਹੈ ਜੀ ਇਹ। ਇਹ ਰੰਗ ਰਸ਼ੀਆ ਦੇ ਵਿੱਚ ਵੀ ਪ੍ਰਿੰਟ ਆਇਆ, ਬਹੁਤ ਭੈਣਾਂ ਨੇ ਰਿਸਪੌਂਸ ਅੱਛਾ ਦਿੱਤਾ ਇਸ ਪ੍ਰਿੰਟ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਤਿੰਨ ਮੀਟਰ ਐਂਡ ਸਵਾ ਤਿੰਨ ਮੀਟਰ ਐਂਡ ਸਾਢੇ ਤਿੰਨ ਮੀਟਰ ਐਂਡ ਸਵਾ ਤਿੰਨ ਮੀਟਰ ਦਾ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਮੀਟਰ। ਉਸ ਤੋਂ ਬਾਅਦ ਦੋ ਸੱਠ ਦੀ ਸ਼ਰਟ ਹੈ ਜੀ ਇਹ ਐਂਡ ਦੋ ਮੀਟਰ ਐਂਡ ਦੋ ਮੀਟਰ ਦੀ ਸ਼ਰਟ ਪੀਸ। ਇਹਦੀ ਸਲੀਪ ਪਤਾ ਨਹੀਂ ਕਿੱਥੇ ਗਈ, ਇਹ ਦੱਸ ਦੇਵਾਂਗੇ ਜੀ ਤੁਹਾਨੂੰ। ਸ਼ਾਇਦ ਦੋ ਮੀਟਰ ਦੀ ਸ਼ਰਟ ਪੀਸ ਹੈ ਇਹ। ਐਂਡ ਦੋ ਅੱਸੀ, ਦੋ ਸੱਠ, ਦੋ ਵੀਹ ਬਰੀਕ ਬੂਟੀ ਦੇ ਵਿੱਚ ਆ ਗਿਆ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਸੱਠ ਦਾ ਪੀਸ ਹੈ ਤੇ ਇਹ ਇੱਕ ਤੀਹ ਦਾ ਪੀਸ ਹੈ, ਸ਼ਰਟ ਪੀਸ ਹੈ ਜੀ ਇਹ ਵੀ। ਉਸ ਤੋਂ ਬਾਅਦ ਆ ਗਿਆ ਜੀ ਦੋ ਨੱਬੇ ਦਾ, ਦੋ ਮੀਟਰ ਦਾ ਐਂਡ ਦੋ ਨੱਬੇ ਦਾ ਜੀ ਐਂਡ ਡੇਢ ਮੀਟਰ ਐਂਡ ਇੱਕ ਚਾਲੀ। ਇਹ ਆ ਗਿਆ ਜੀ ਰੰਗ ਰਸ਼ੀਆ ਦਾ। ਇਹ ਰੰਗ ਰਸ਼ੀਆ ਦੇ ਮਿਲਨਾਜ਼ ਕਾਟਨ ਆ ਗਈ ਜੀ। ਇਹ ਇੱਕ ਨੱਬੇ ਦਾ ਪੀਸ ਹੈ ਜੀ। ਇਹ ਵਾਲਾ ਢਾਈ ਮੀਟਰ ਦਾ ਪੀਸ ਹੈਗਾ ਐਂਡ ਇਹ ਵਾਲਾ ਇੱਕ ਸੱਠ ਦਾ ਪੀਸ, ਦੋ ਚਾਲੀ ਦਾ ਜੀ, ਦੋ ਮੀਟਰ ਐਂਡ ਦੋ ਮੀਟਰ ਐਂਡ ਤਿੰਨ ਮੀਟਰ, ਦੋ ਮੀਟਰ ਐਂਡ ਤਿੰਨ ਪਚੱਤਰ, ਪੌਣੇ ਚਾਰ ਮੀਟਰ ਦਾ।
ਢਾਈ ਮੀਟਰ ਦੀ ਸ਼ਰਟ ਹੈ ਜੀ ਤੇ ਦੋ ਸੱਠ ਦਾ ਸ਼ਰਟ ਪੀਸ ਐਂਡ ਚਾਰ ਦਸ ਦਾ ਸੂਟ। ਐਂਡ ਨੈਕਸਟ ਆ ਗਏ ਜੀ ਆਪਣੇ ਇਹ ਲੀਲਨ ਦੇ ਵਿੱਚ। ਭੈਣਾਂ ਨੂੰ ਬਹੁਤ ਪਸੰਦ ਆਏ ਨੇ, ਜਿਨ੍ਹਾਂ ਕੋਲੇ ਪਹੁੰਚ ਚੁੱਕੇ ਨੇ, ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਲਾਈਕ ਕੀਤੇ ਨੇਗੇ ਤੇ ਡਿਮਾਂਡ ਵੀ ਕਰ ਰਹੇ ਸੀ ਕਿ ਜੀ ਤੁਸੀਂ ਸਾਨੂੰ ਇਹ ਦਿਓ, ਦੁਬਾਰਾ ਤੋਂ ਮੰਗਵਾਓ, ਬਟ ਆਪਾਂ ਨੂੰ ਨਹੀਂ ਮਿਲੇ ਹੈਗੇ। ਉਹਦੇ ਵਿੱਚੋਂ ਹੀ ਕੁਛ ਕੁ ਸੂਟ ਆਪਣੇ ਕੋਲੇ ਜਿਹੜੇ ਹੈਗੇ ਸੀਗੇ, ਉਹੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਸੇਮ ਪ੍ਰਾਈਸ ਦੇਵਾਂਗੇ, ਇੱਕ ਸੌ ਪੱਚੀ ਰੁਪਏ ਪਰ ਮੀਟਰ। ਤਿੰਨ ਅੱਸੀ ਦਾ ਪੀਸ ਹੈਗਾ ਜੀ, ਦੋ ਨੱਬੇ ਦਾ ਐਂਡ ਇਹ ਆ ਗਿਆ ਜੀ ਸਾਢੇ ਤਿੰਨ ਮੀਟਰ ਦਾ, ਚਾਰ ਚਾਲੀ। ਡੇਢ ਮੀਟਰ ਦਾ ਪੀਸ ਹੈ ਜੀ। ਬੱਚੇ ਦੀ ਫਰੋਕ ਵਗੈਰਾ ਬਣਾਉਣੀ ਹੈ ਕਿਉਂਕਿ ਸਟੱਫ ਬਹੁਤ ਅੱਛਾ ਹੈਗਾ, ਦਸ ਬ੍ਰਾਂਡ ਦਾ ਹੀ ਰਹੂਗਾ ਇਹ। ਦੋ ਮੀਟਰ ਐਂਡ ਇੱਕ ਨੱਬੇ ਐਂਡ ਚਾਰ ਮੀਟਰ ਤੇ ਤਿੰਨ ਸੱਤਰ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ, ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਪੂਰਾ ਸੂਟ ਹੈ ਜੀ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ। ਤੁਸੀਂ ਆਨਲਾਈਨ, ਆਫਲਾਈਨ ਜਿੱਦਾਂ ਵੀ ਸੂਟ ਸਾਡੇ ਕੋਲੋਂ ਪਰਚੇਸ ਕਰ ਸਕਦੇ ਹੋ। ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਮੋਸਟ welcome ਹੈ ਜੀ, ਵਿਜ਼ਿਟ ਕਰ ਸਕਦੇ ਹੋ। ਤੇ ਜੇ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ, ਜੋ ਚੀਜ਼ਾਂ ਆਪਾਂ ਦਿਖਾਉਂਦੇ ਹਾਂ ਸੇਮ ਹੀ ਚੀਜ਼ਾਂ ਤੁਹਾਨੂੰ ਪਹੁੰਚਦੀਆਂ ਨੇਗੀਆਂ, ਉਹ ਆਪਣੀ ਸ਼ੋਰਿਟੀ, ਆਪਣੀ ਗਰੰਟੀ ਹੈ। ਤੇ ਬਾਕੀ ਹੈ ਨਾ ਜੀ, ਇਨਸਾਨ ਦੀ ਜਿਹੜੀ ਜ਼ੁਬਾਨ ਹੈ ਉਹਦੇ ਤੇ ਹੀ ਦੁਨੀਆ ਕਾਇਮ ਹੈਗੀ। ਚਲੋ ਜੀ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਵੀਡੀਓ the and ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।